ਸਰਦੀਆਂ ਦੀ ਖਾਸ ਤੇ ਸਪੈਸ਼ਲ ਰੈਸਪੀ ਸਰੋਂ ਦਾ ਸਾਗ, ਬਹੁਤ ਹੀ ਜੋ ਕਿ ਟੇਸਟੀ ਤੇ ਸਵਾਦ ਲੱਗਦਾ, ਹਰ ਇੱਕ ਨੂੰ ਬਹੁਤ ਹੀ ਪਸੰਦ ਆਉਂਦਾ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਪਹਿਲੀ ਵਾਰ 'ਚ ਤੁਹਾਡਾ ਸਾਗ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗਾ, ਬਹੁਤ ਹੀ ਪਸੰਦ ਆਏਗਾ। ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਹਾਲੇ ਤੱਕ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਬਟਨ ਤੁਸੀਂ ਜ਼ਰੂਰ ਦਬਾਇਓ। ਇੱਥੇ ਆਪਾਂ ਦੋ ਗੁੱਟੀਆਂ ਸਰੋਂ ਦਾ ਸਾਗ ਲਿਆ, ਇਸ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇੱਕ ਗੁੱਟੀ ਆਪਾਂ ਇੱਥੇ ਪਾਲਕ ਦੀ ਲਈ। ਦੋ ਗੁੱਟੀਆਂ ਸਰੋਂ ਦਾ ਸਾਗ ਤੇ ਇੱਕ ਗੁੱਟੀ ਆਪਾਂ ਪਾਲਕ ਦੀ ਪਾਉਣੀ ਹੈ ਇਸ ਦੇ ਵਿੱਚ। ਪਾਲਕ ਦੇਖਣ ਨੂੰ ਥੋੜੀ ਲੱਗਦੀ ਪਈ, ਪਰ ਇਹ ਬਹੁਤ ਹੈ ਪਾਲਕ ਇੰਨੀ, ਸਾਗ ਵੱਧ ਹੁੰਦਾ ਤੇ ਪਾਲਕ ਉਸ ਤੋਂ ਘੱਟ ਹੁੰਦੀ, ਫੇਰ ਹੀ ਸਾਗ ਸਵਾਦ ਬਣਦਾ ਜੀ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਸਾਗ ਨੂੰ ਧੋ ਲਾਂਗੇ ਚੰਗੀ ਤਰ੍ਹਾਂ। ਇਸ ਸਾਗ ਨੂੰ ਆਪਾਂ 2 ਤੋਂ 3 ਵਾਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਾਂਗੇ, ਕਿਉਂਕਿ ਨਾ ਸਾਗ ਦੇ ਉੱਪਰ ਰੇਤਾ ਮਿੱਟੀ ਬਹੁਤ ਹੁੰਦੀ ਤੇ ਪਾਣੀ ਆਪਾਂ ਖੁੱਲ੍ਹਾ ਲੈਣਾ ਤੇ ਵੱਡੇ ਟੱਬ ਦੇ ਵਿੱਚ ਹੀ ਇਸ ਨੂੰ ਧੋਵਾਂਗੇ ਤੇ ਇਹਦੇ ਜਿਹੜਾ ਰੇਤਾ ਮਿੱਟੀ ਨਾ ਜਲਦੀ ਨਿਕਲ ਜਾਂਦੀ ਹੈ। ਤੇ ਇਸ ਨੂੰ ਆਪਾਂ ਧੋ ਕੇ ਇੱਕ ਟੋਕਰੀ ਦੇ ਵਿੱਚ ਰੱਖ ਦਿਆਂਗੇ। ਇਸ ਦਾ ਜਿਹੜਾ ਸਾਰਾ ਪਾਣੀ ਨਾ ਇਸ ਟੋਕਰੀ ਦੇ ਵਿੱਚੋਂ ਨਿਚੜ ਜਾਏਗਾ। ਸਾਰੇ ਸਾਗ ਨੂੰ ਆਪਾਂ ਧੋ ਕੇ ਇਸੇ ਟੋਕਰੀ ਦੇ ਵਿੱਚ ਪਾ ਲਾਂਗੇ ਤੇ ਇਸ ਨੂੰ ਅੱਧਾ ਪੌਣਾ ਘੰਟਾ ਆਪਾਂ ਇਸੇ ਤਰੀਕੇ ਸਾਗ ਨੂੰ ਪਿਆ ਰਹਿਣ ਦਿਆਂਗੇ, ਤਾਂ ਕਿ ਇਸ ਦੇ ਵਿੱਚੋਂ ਜਿਹੜਾ ਪਾਣੀ ਹੈ ਨਾ ਚੰਗੀ ਤਰ੍ਹਾਂ ਨਿਚੜ ਜਾਏ। ਤੇ ਪਾਲਕ ਨੂੰ ਵੀ ਆਪਾਂ ਧੋ ਲਿਆ। ਤੇ ਜੇਕਰ ਤੁਹਾਡੇ ਕੋਲ ਬਾਥੂ ਹੋਵੇ ਨਾ ਤਾਂ ਤੁਸੀਂ ਬਾਥੂ ਪਾ ਸਕਦੇ ਹੋ, ਪਰ ਮੈਨੂੰ ਹਾਲੇ ਬਾਥੂ ਨਹੀਂ ਸੀ ਮਿਲਿਆ, ਕਿਉਂਕਿ ਬਾਥੂ ਦਾ ਹਾਲੇ ਸੀਜ਼ਨ ਨਹੀਂ ਆਇਆ ਜੇ। ਜਦ ਵੀ ਤੁਹਾਡੇ ਕੋਲ ਬਾਥੂ ਹੋਵੇ ਤੁਸੀਂ ਬਾਥੂ ਲਾਜ਼ਮੀ ਪਾਇਓ ਜੇ, ਬਾਥੂ ਨਾਲ ਵੀ ਸਾਗ ਬਹੁਤ ਸਵਾਦ ਬਣਦਾ ਜੇ, ਪਰ ਆਪਣਾ ਬਿਨਾਂ ਬਾਥੂ ਤੋਂ ਹੀ ਸਾਗ ਬਹੁਤ ਸਵਾਦ ਬਣੇਗਾ। ਹੁਣ ਇਸ ਸਾਗ ਨੂੰ ਨਾ ਆਪਾਂ ਅੱਧਾ ਪੌਣਾ ਘੰਟਾ ਇਸੇ ਤਰੀਕੇ ਪਿਆ ਰਹਿਣ ਦਿਆਂਗੇ, ਢੱਕ ਦਿਆਂਗੇ। ਇਸ ਦੇ ਵਿੱਚੋਂ ਸਾਰਾ ਪਾਣੀ ਨਿਚੜ ਗਿਆ। ਹੁਣ ਆਪਾਂ ਇਸ ਸਾਗ ਨੂੰ ਕੱਟ ਲੈਣਾ। ਮੈਂ ਨਾ ਇਸ ਨੂੰ ਚਾਕੂ ਦੇ ਨਾਲ ਸਾਗ ਨੂੰ ਕੱਟਣ ਲੱਗੀ ਹਾਂ, ਕਿਉਂਕਿ ਥੋੜਾ ਸਾਗ ਹੈ, ਇਹ ਆਪਾਂ ਚਾਕੂ ਦੇ ਨਾਲ ਆਰਾਮ ਨਾਲ ਕੱਟ ਸਕਨੇ ਹਾਂ। ਤੇ ਤੁਸੀਂ ਇਸ ਨੂੰ ਨਾ ਬੋਰਡ ਤੇ ਰੱਖ ਕੇ ਵੀ ਕੱਟ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲ ਜਿਹੜੀ ਟੋਕਾ ਮਸ਼ੀਨ ਹੁੰਦੀ ਹੈ ਸਾਗ ਕੱਟਣ ਵਾਲੀ, ਉਸ ਦੇ ਨਾਲ ਵੀ ਕੱਟ ਸਕਦੇ ਜੇ। ਤੇ ਪਾਣੀ ਜਦੋਂ ਸਾਰਾ ਕੱਢਿਆ ਹੋਏਗਾ ਨਾ ਤੇ ਸਾਗ ਫਿਰ ਬਹੁਤ ਵਧੀਆ ਕਟਿੰਦਾ ਤੇ ਬਿਲਕੁਲ ਵੀ ਮੁਸ਼ਕਲ ਨਹੀਂ ਜੀ ਆਉਂਦੀ ਸਾਗ ਕੱਟਣ ਲੱਗਿਆ। ਫਿਰ ਸਾਗ ਦੀਆਂ ਜਿਹੜੀਆਂ ਗੰਦਲਾਂ ਨੇ ਆਪਾਂ ਇਹਨਾਂ ਨੂੰ ਨਹੀਂ ਛਿੱਲਿਆ, ਕਿਉਂਕਿ ਗੰਦਲਾਂ ਬਹੁਤ ਹੀ ਕੂਲੀਆਂ ਨੇ ਤੇ ਇਸ ਕਰਕੇ ਇਹਨਾਂ ਨੂੰ ਛਿੱਲਣ ਦੀ ਲੋੜ ਹੀ ਨਹੀਂ ਪੈਂਦੀ ਤੇ ਇਹ ਸਾਗ ਬਹੁਤ ਹੀ ਸਵਾਦ ਬਣੇਗਾ। ਜਿਹੜੀਆਂ ਦੋ ਕੂਲੀਆਂ ਗੰਦਲਾਂ ਹੁੰਦੀਆਂ ਨੇ ਉਸ ਦਾ ਸਾਗ ਬਣਾਉਣੇ ਆ ਨਾ, ਸਾਗ ਬਹੁਤ ਟੇਸਟੀ ਤੇ ਸਵਾਦ ਬਣਦਾ। ਜੇਕਰ ਵੱਡੀਆਂ ਗੰਦਲਾਂ ਹੋਣ ਨਾ ਫਿਰ ਤਾਂ ਆਪਾਂ ਉਹਨਾਂ ਨੂੰ ਛਿੱਲ ਕੇ ਬਣਾ ਸਕਨੇ ਆ। ਤੇ ਤੁਸੀਂ ਵੇਖੋ ਕਿ ਸਾਗ ਆਪਣਾ ਕਿੰਨਾ ਵਧੀਆ ਆਰਾਮ ਦੇ ਨਾਲ ਕਟਿੰਦਾ ਪਿਆ। ਸਾਰੇ ਸਾਗ ਨੂੰ ਆਪਾਂ ਇਸੇ ਤਰੀਕੇ ਨਾਲ ਕੱਟ ਲਿਆ। ਤੇ ਪਾਲਕ ਜਿਹੜੀ ਸੀ ਆਪਣੇ ਘਰ ਦੀ ਸੀ, ਵੱਡੇ ਡੰਡਲ ਆਪਾਂ ਇਸ ਦੇ ਪਹਿਲਾਂ ਹੀ ਉਤਾਰ ਦਿੱਤੇ ਸੀ। ਜਿੰਨੇ ਵੀ ਹੁਣ ਜਿਹੜੇ ਡੰਡਲ ਆ ਨਾ, ਇਹ ਬਿਲਕੁਲ ਕੂਲੇ ਨੇ, ਨਰਮ ਨੇ। ਇਹ ਆਪਾਂ ਸਾਰੀ ਪਾਲਕ ਦੇ ਜਿਹੜੇ ਡੰਡਲ ਆ ਵਿੱਚ ਹੀ ਪਾਵਾਂਗੇ। ਸਾਰੀ ਪਾਲਕ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਕੱਟ ਲੈਣਾ ਹੈ। ਆਪਾਂ ਦੋ ਗੁੱਟੀਆਂ ਸਾਗ ਲਿਆ ਸੀ ਤੇ ਇੱਕ ਗੁੱਟੀ ਇਸ ਦੇ ਵਿੱਚ ਆਪਾਂ ਪਾਲਕ ਦੀ ਪਾਉਣ ਲੱਗੇ ਹਾਂ।
ਅੱਜ ਆਪਾਂ ਸਾਗ ਕੁੱਕਰ ਦੇ ਵਿੱਚ ਬਣਾਉਣ ਲੱਗੇ ਹਾਂ। ਕੁੱਕਰ ਦੇ ਵਿੱਚ ਬਣਿਆ ਸਾਗ ਵੀ ਬਹੁਤ ਸਵਾਦ ਲੱਗਦਾ ਤੇ ਟੇਸਟੀ ਲੱਗਦਾ ਜੀ। ਇਸ ਦੇ ਵਿੱਚ ਆਪਾਂ 1.5 ਗਲਾਸ ਪਾਣੀ ਪਾ ਲਾਂਗੇ ਤੇ ਪਾਣੀ ਨੂੰ ਨਾ ਆਪਾਂ ਗਰਮ ਹੋਣ ਦਿਆਂਗੇ। ਪਾਣੀ ਜਦੋਂ ਉਬਾਲਾ ਆਵੇਗਾ, ਫਿਰ ਆਪਾਂ ਇਸ ਦੇ ਵਿੱਚ ਸਾਗ ਪਾਵਾਂਗੇ। ਪਾਣੀ ਨੂੰ ਉਬਾਲਾ ਆ ਗਿਆ, ਹੁਣ ਨਾ ਆਪਾਂ ਮੁੱਠੀਆਂ ਦੇ ਨਾਲ ਕੁੱਕਰ ਦੇ ਵਿੱਚ ਸਾਗ ਪਾ ਲਾਂਗੇ। ਤੇ ਚੁੱਲ੍ਹੇ ਤੇ ਬਣਿਆ ਜਿਹੜਾ ਸਾਗ ਹੁੰਦਾ ਨਾ, ਤਾਬੜੀ ਦੇ ਵਿੱਚ ਬਣਾਉਂਦੇ ਆਪਾਂ, ਉਹ ਵੀ ਬਹੁਤ ਸਵਾਦ ਬਣਦਾ। ਅਸੀਂ ਉਸ ਤਰ੍ਹਾਂ ਵੀ ਬਣਾਉਂਦੇ ਹਾਂ ਤੇ ਇਸ ਤਰ੍ਹਾਂ ਵੀ ਬਣਾਉਂਦੇ ਹਾਂ। ਦੋਨੋਂ ਤਰੀਕਿਆਂ ਨਾਲ ਹੀ ਸਾਗ ਬਹੁਤ ਹੀ ਸਵਾਦ ਲੱਗਦਾ ਜੀ। ਆਪਾਂ ਇਸ ਦੇ ਵਿੱਚ 1.5 ਚਮਚ ਨਮਕ ਪਾਉਣ ਲੱਗੇ ਹਾਂ ਤੇ ਇਹਨੂੰ ਆਪਾਂ ਕਰ ਲਾਂਗੇ ਮਿਕਸ। ਇਹ ਸਾਗ ਨੂੰ ਨਾ ਆਪਾਂ ਕੜਛੀ ਉਲਟੀ ਕਰਕੇ ਨਾ ਉਸ ਦੀ ਡੰਡੀ ਦੇ ਨਾਲ ਹਿਲਾਵਾਂਗੇ, ਫਿਰ ਸਾਗ ਨਾ ਸੌਖਾ ਹਿਲਾਇਆ ਜਾਂਦਾ ਹੈ। ਤੇ ਜੋ ਆਪਾਂ ਤਾਵੜੀ ਦੇ ਵਿੱਚ ਸਾਗ ਬਣਾਉਣੀ ਹੈ ਨਾ, ਉਸ 'ਤੇ ਸਮਾਂ ਬਹੁਤ ਵੱਧ ਲੱਗਦਾ ਹੈ ਤੇ 7 ਤੋਂ 8 ਘੰਟਿਆਂ ਦਾ ਟਾਈਮ ਲੱਗ ਜਾਂਦਾ ਸਾਗ ਨੂੰ ਬਣਾਉਣ ਲੱਗਿਆਂ। ਪਰ ਇੰਨਾ ਟਾਈਮ ਕਿਸੇ ਕੋਲ ਨਹੀਂ ਵੀ ਹੁੰਦਾ ਨਾ, ਉਹ ਫਿਰ ਆਰਾਮ ਨਾਲ ਕੁੱਕਰ ਦੇ ਵਿੱਚ ਬਣਾ ਸਕਦਾ ਸਾਗ। ਕੁੱਕਰ 'ਚ ਜੋ ਸਾਗ ਬਣਾਉਣੇ ਨਾ, ਇਹ ਵੀ ਬਹੁਤ ਹੀ ਸਵਾਦ ਬਣਦਾ ਤੇ ਘੱਟ ਸਮੇਂ ਦੇ ਵਿੱਚ ਬਣ ਜਾਂਦਾ। ਜਿਸ ਦੇ ਕੋਲ ਘੱਟ ਸਮਾਂ ਹੈ ਨਾ, ਇੰਨੀ ਟਾਈਮ ਨਹੀਂ ਹੈਗਾ ਤਾਵੜੀ 'ਚ ਸਾਗ ਬਣਾਉਣ ਦਾ, ਚੁੱਲ੍ਹੇ 'ਤੇ ਧਰਨ ਦਾ, ਤੇ ਆਰਾਮ ਨਾਲ ਤੁਸੀਂ ਕੁੱਕਰ ਦੇ ਵਿੱਚ ਇਸੇ ਤਰੀਕੇ ਨਾਲ ਸਾਗ ਬਣਾ ਸਕਦੇ ਜੇ। ਹੁਣ ਆਪਾਂ ਇਸ ਸਾਗ ਨੂੰ ਪੱਕਣ ਦਿਆਂਗੇ ਤੇ ਢੱਕ ਦਿਆਂਗੇ ਇਸ ਤਰੀਕੇ, 10 ਮਿੰਟ ਵਾਸਤੇ ਆਪਾਂ ਪੱਕਣ ਦਿਆਂਗੇ। ਇੱਥੇ ਆਪਾਂ ਥੋੜ੍ਹੀਆਂ ਹਰੀਆਂ ਮਿਰਚਾਂ ਲਈਆਂ ਨੇ, 1 ਇੰਚ ਅਦਰਕ ਦਾ ਟੁਕੜਾ, ਇੱਕ ਛੋਟੇ ਸਾਈਜ਼ ਦਾ ਪਿਆਜ਼ ਤੇ ਲਸਣ। ਇਹਨਾਂ ਨੂੰ ਨਾ ਆਪਾਂ ਦਰਦਰਾ ਜਿਹਾ ਕਰਕੇ ਮਿਕਸੀ ਤੇ ਪੀਸ ਲਾਂਗੇ। ਹਰੀਆਂ ਮਿਰਚਾਂ ਸਾਗ 'ਚ ਬਹੁਤ ਸਵਾਦ ਲੱਗਦੀਆਂ ਨੇ। ਇੱਕ ਮੁੱਠੀ ਭਰ ਕੇ ਮੈਂ ਹਰੀਆਂ ਮਿਰਚਾਂ ਲਈਆਂ ਨੇ। ਤੇ ਜਿਹੜਾ ਸਾਗ ਹੈ ਨਾ, ਇਹ ਨਾ ਕਰਾਰਾ ਹੀ ਸਵਾਦ ਲੱਗਦਾ ਜੇ। ਜਿੰਨੀ ਹਰੀ ਮਿਰਚ ਇਸ ਦੇ ਵਿੱਚ ਤੇਜ਼ ਹੋਏਗੀ ਨਾ, ਓਨਾ ਹੀ ਜਿਹੜਾ ਸਾਗ ਹੈ ਬਹੁਤ ਸਵਾਦ ਬਣੇਗਾ। ਤੇ ਸਾਗ ਨਾ ਆਪਣਾ ਵਧੀਆ ਅੱਗੇ ਨਾਲੋਂ ਬੈਠ ਗਿਆ, 10 ਮਿੰਟ ਹੋ ਗਏ ਨੇ ਪਕਾਉਂਦਿਆਂ ਹੋਇਆਂ ਨੂੰ। ਤੇ ਜੋ ਆਪਾਂ ਤੜਕੇ ਰੱਖੇ ਸੀ ਨਾ ਦਰਦਰੇ ਕਰਕੇ, ਇਹ ਇਸ ਦੇ ਵਿੱਚ ਆਪਾਂ ਪਾ ਲੈਣੇ ਨੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਕੜਛੀ ਦੇ ਨਾਲ ਚੰਗੀ ਤਰ੍ਹਾਂ ਡੰਡੀ ਦੇ ਨਾਲ ਮਿਕਸ ਕਰ ਲਾਂਗੇ, ਹਿਲਾ ਲਾਂਗੇ। ਜੇਕਰ ਤੁਸੀਂ ਮਿਰਚ ਘੱਟ ਪਸੰਦ ਕਰਦੇ ਹੋ, ਫਿਰ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਮਿਰਚ ਪਾ ਸਕਦੇ ਹੋ ਸਾਗ ਦੇ ਵਿੱਚ। ਤੇ ਤੁਸੀਂ ਲਾਲ ਮਿਰਚ ਬਿਲਕੁਲ ਵੀ ਨਾ ਪਾਇਓ। ਲਾਲ ਮਿਰਚ ਦਾ ਜਿਹੜਾ ਟੇਸਟ ਨਾ, ਸਵਾਦ, ਉਹ ਸਾਗ ਦੇ ਵਿੱਚ ਵਧੀਆ ਨਹੀਂ ਜੀ ਆਉਂਦਾ ਤੇ ਰੰਗ ਵੀ ਸੋਹਣਾ ਨਹੀਂ ਜੀ ਆਉਂਦਾ। ਹਰੀ ਮਿਰਚ ਨਾਲ ਰੰਗ ਵੀ ਬਹੁਤ ਸੋਹਣਾ ਸਾਗ ਦਾ ਆਉਂਦਾ ਹੈ ਤੇ ਟੇਸਟੀ ਵੀ ਬਹੁਤ ਸਾਗ ਲੱਗਦਾ ਜੀ। ਆਪਾਂ ਹੁਣ ਕੁੱਕਰ ਦਾ ਢੱਕਣ ਲਗਾ ਲਾਂਗੇ ਤੇ ਇੱਕ ਸੀਟੀ ਆਉਣ ਤੱਕ ਆਪਾਂ ਇਸ ਨੂੰ ਪਹਿਲਾਂ ਪਕਾਵਾਂਗੇ, ਫਿਰ ਗੈਸ ਆਪਾਂ ਬਿਲਕੁਲ ਸਿਮ ਕਰ ਦਿਆਂਗੇ। ਫਿਰ ਇਸ ਨੂੰ ਆਪਾਂ ਅੱਧਾ ਪੌਣਾ ਘੰਟਾ ਤੱਕ ਪਕਾਵਾਂਗੇ। ਤੇ ਜਿੰਨਾ ਇਹਨੂੰ ਘੱਟ ਸੇਕ ਤੇ ਆਪਾਂ ਪਕਾਵਾਂਗੇ ਨਾ, ਓਨਾ ਹੀ ਸਾਗ ਦਾ ਜਿਹੜਾ ਸਵਾਦ ਹੈ ਨਾ, ਉਹ ਵੱਧ ਨਿਕਲ ਕੇ ਆਏਗਾ। ਪੈਨ ਦੇ ਵਿੱਚ ਆਪਾਂ ਪਾਣੀ ਲਿਆ 1.5 ਗਲਾਸ ਤੇ ਇਹ ਆਪਾਂ ਕਣਕ ਦਾ ਆਟਾ ਲਿਆ। 4 ਚਮਚ ਆਪਾਂ ਕਣਕ ਦਾ ਆਟਾ ਪਾਵਾਂਗੇ। ਆਲਣ ਬਣਾਵਾਂਗੇ ਆਪਾਂ ਸਾਗ ਦੇ ਵਾਸਤੇ ਤੇ ਇਹ ਆਪਾਂ ਕਣਕ ਦਾ ਆਟਾ ਇਸ ਦੇ ਵਿੱਚ ਪਾਉਣ ਲੱਗੇ ਹਾਂ। ਤੇ ਜੇਕਰ ਤੁਸੀਂ ਮੱਕੀ ਦਾ ਆਟਾ ਵੀ ਪਾਣਾ, ਉਹ ਵੀ ਪਾ ਸਕਦੇ ਜੀ, ਉਸ ਦੇ ਨਾਲ ਵੀ ਸਾਗ ਬਹੁਤ ਸਵਾਦ ਬਣਦਾ ਜੀ। ਤੇ ਕਣਕ ਦਾ ਆਟਾ ਜਦੋਂ ਆਪਾਂ ਆਲਣ ਪਾਣਾ ਨਾ, ਪਾਣੀ ਠੰਡਾ ਹੋਣਾ ਜ਼ਰੂਰੀ ਹੈ। ਜੇਕਰ ਗਰਮ ਪਾਣੀ ਦੇ ਵਿੱਚ ਆਪਾਂ ਆਟਾ ਪਾ ਦਿੱਤਾ ਤੇ ਇਸ ਦੇ ਗੰਢਾਂ ਬਣ ਜਾਣਗੇ। ਪਹਿਲਾਂ ਆਪਾਂ ਆਟੇ ਨੂੰ ਮਿਕਸ ਕਰ ਲਾਂਗੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ, ਫਿਰ ਆਪਾਂ ਗੈਸ ਔਨ ਕਰਾਂਗੇ।
ਤੇ ਜਿਹੜਾ ਮੱਕੀ ਦਾ ਜੇਕਰ ਆਟਾ ਤੁਸੀਂ ਪਾਉਣਾ ਹੋਵੇ, ਫਿਰ ਤੁਸੀਂ ਗਰਮ ਪਾਣੀ ਦੇ ਵਿੱਚ ਪਾ ਸਕਦੇ ਹੋ, ਉਹ ਤਾਂ ਆਰਾਮ ਦੇ ਨਾਲ ਹੀ ਘੁਲ ਜਾਂਦਾ ਹੈ। ਹੁਣ ਆਪਾਂ ਗੈਸ ਔਨ ਕਰ ਦਿੱਤੀ ਹੈ ਤੇ ਇਸ ਆਲਣ ਨੂੰ ਨਾ ਆਪਾਂ ਇੱਕ ਉਬਾਲਾ ਆਉਣ ਦਿਆਂਗੇ ਤੇ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਨਾ ਜੇਕਰ ਹਿਲਾਇਆ ਤੇ ਇਹ ਜਿਹੜਾ ਆਟਾ ਹੈ ਨਾ ਥੱਲੇ ਲੱਗਣਾ ਸ਼ੁਰੂ ਹੋ ਜਾਏਗਾ ਤਾਂ ਥੱਲੇ ਬੈਠ ਜਾਏਗਾ। ਇਸ ਕਰਕੇ ਆਪਾਂ ਇਸ ਨੂੰ ਹਿਲਾ ਕੇ ਤੇ ਇੱਕ ਉਬਾਲਾ ਆਉਣ ਦਿਆਂਗੇ ਬਸ। ਇਸ ਤੋਂ ਬਾਅਦ ਆਪਾਂ ਬਿਲਕੁਲ ਵੀ ਇਸ ਨੂੰ ਨਹੀਂ ਪਕਾਉਣਾ ਜੀ। ਆਲਣ ਵਾਲੇ ਪਾਣੀ ਨੂੰ ਉਬਾਲਾ ਆ ਗਿਆ, ਇੰਨਾ ਹੀ ਆਪਾਂ ਇਸ ਨੂੰ ਪਕਾਉਣਾ। ਇਸ ਤੋਂ ਬਾਅਦ ਬਿਲਕੁਲ ਨਹੀਂ ਪਕਾਵਾਂਗੇ, ਗੈਸ ਬੰਦ ਕਰ ਲਾਂਗੇ, ਇਸ ਨੂੰ ਆਪਾਂ ਗੈਸ ਤੋਂ ਉਤਾਰ ਲਾਂਗੇ। ਤੇ ਇੱਧਰ ਜਿਹੜਾ ਸਾਗ ਹੈ ਇਹ ਵੀ ਆਪਣਾ ਪੱਕ ਗਿਆ ਤੇ ਪ੍ਰੈਸ਼ਰ ਖਤਮ ਹੋ ਗਿਆ ਕੁੱਕਰ ਦਾ, ਢੱਕਣ ਆਪਾਂ ਉਤਾਰ ਲਾਂਗੇ। ਤੇ ਸਾਗ ਦੀ ਪੱਕਣ ਦੀ ਪਹਿਚਾਣ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਸ ਨੂੰ ਚੈੱਕ ਕਰਕੇ ਫਿਰ ਹੀ ਆਪਾਂ ਘੋਟਣਾ ਹੁੰਦਾ। ਕੜਛੀ ਦੀ ਡੰਡੀ ਦੇ ਨਾਲ ਨਾ ਆਪਾਂ ਥੋੜ੍ਹਾ ਜਿਹਾ ਸਾਗ ਚੱਕ ਲਾਂਗੇ ਤੇ ਥੋੜ੍ਹਾ ਜਿਹਾ ਪਹਿਲਾਂ ਨਾ ਸਾਗ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿਆਂਗੇ। ਹੱਥ ਦੇ ਨਾਲ ਆਪਾਂ ਇਸ ਨੂੰ ਤਰੀਕੇ ਚੈੱਕ ਕਰਾਂਗੇ, ਉਂਗਲ ਦੇ ਨਾਲ ਨਾ ਰੱਖ ਕੇ ਤੇ ਅੰਗੂਠੇ ਦੇ ਨਾਲ ਇਹਨੂੰ ਆਪਾਂ ਮਸਲਾਂਗੇ ਨਾ ਤੇ ਜਿਹੜਾ ਸਾਗ ਹੈ ਨਾ ਐ ਵਧੀਆ ਘੋਟਿਆ ਜਾਏਗਾ, ਬਰੀਕ ਹੋ ਜਾਏਗਾ। ਇਹ ਤੁਸੀਂ ਵੇਖੋ, ਇਸ ਤਰੀਕੇ ਕਰਾਂਗੇ ਨਾ ਬਿਲਕੁਲ ਇਹ ਜਿਹੜਾ ਸਾਗ ਹੈ ਆਪਣਾ ਢਲਿਆ ਪਿਆ, ਨਰਮ ਹੋਇਆ ਪਿਆ। ਹੱਥ ਦੇ ਨਾਲ ਹੀ ਆਪਾਂ ਸਾਗ ਨੂੰ ਚੈੱਕ ਕਰ ਲੈਣਾ ਚੰਗੀ ਤਰ੍ਹਾਂ। ਇਹ ਸਾਗ ਆਪਣਾ ਪੌਣੇ ਘੰਟੇ ਦੇ ਵਿੱਚ ਬਣ ਕੇ ਤਿਆਰ ਹੋਇਆ ਹੈ। ਗੈਸ ਫਲੇਮ ਆਪਾਂ ਲੋ ਰੱਖੀ ਸੀ। ਹੁਣ ਆਪਾਂ ਇਸ ਨੂੰ ਘੋਟਣੇ ਦੇ ਨਾਲ ਨਾ ਘੋਟ ਲਾਂਗੇ। ਆਲਣ ਪਾਉਣ ਤੋਂ ਪਹਿਲਾਂ ਆਪਾਂ ਸਾਗ ਨੂੰ ਘੋਟਣਾ। ਜੇਕਰ ਪਹਿਲਾਂ ਆਪਾਂ ਆਲਣ ਪਾ ਦਿੰਨੇ ਆ ਨਾ ਤੇ ਸਾਗ ਆਪਣਾ ਵਧੀਆ ਨਹੀਂ ਜੇ ਕਟਿੰਦਾ। ਆਪਾਂ ਦੋ ਤਰੀਕੇ ਤੁਹਾਨੂੰ ਦੱਸਾਂਗੇ ਸਾਗ ਘੋਟਣ ਦੇ। ਪਹਿਲਾਂ ਤਾਂ ਆਪਾਂ ਘੋਟਣੇ ਦੇ ਨਾਲ ਹੀ ਸਾਗ ਨੂੰ ਘੋਟ ਲਾਂਗੇ ਤੇ ਇਸ ਘੋਟਣ ਦੇ ਨਾਲ ਵੀ ਜਿਹੜਾ ਸਾਗ ਹੈ ਨਾ ਬੜਾ ਵਧੀਆ ਘੋਟਿਆ ਜਾਂਦਾ ਹੈ, ਕਿਉਂਕਿ ਆਪਣਾ ਜਿਹੜਾ ਸਾਗ ਹੈ ਵਧੀਆ ਪੱਕਿਆ ਹੋਇਆ, ਕੋਈ ਸਮਾਂ ਨਹੀਂ ਜੇ ਵੱਧ ਲੱਗਣਾ, ਸਿਰਫ 10 ਤੋਂ 15 ਮਿੰਟਾਂ ਦੇ ਵਿੱਚ ਹੀ ਸਾਗ ਵਧੀਆ ਘੋਟਿਆ ਜਾਣਾ ਹੈ। ਹੁਣ ਆਪਾਂ ਤੁਹਾਨੂੰ ਦੂਸਰਾ ਤਰੀਕਾ ਦੱਸ ਦਿੰਨੇ ਆ ਘੋਟਣੇ ਤੋਂ ਬਿਨਾਂ ਵਾਲਾ। ਆਪਾਂ ਨਾ ਬਲੈਂਡਰ ਲੈ ਲੈਣਾ ਤੇ ਇਸ ਦੇ ਨਾਲ ਆਪਾਂ ਹੁਣ ਸਾਗ ਨੂੰ ਘੋਟਾਂਗੇ ਤੇ ਆਰਾਮ ਦੇ ਨਾਲ ਚਲਾਉਣਾ, ਰੁਕ ਰੁਕ ਕੇ ਚਲਾਉਣਾ, ਇੱਕ ਵਾਰ 'ਚ ਆਪਾਂ ਇਸ ਨੂੰ ਨਹੀਂ ਚਲਾਉਣਾ ਜੀ। ਜੇਕਰ ਇੱਕ ਵਾਰ 'ਚ ਚਲਾ ਦਿੱਤਾ ਨਾ ਤੇ ਸਾਗ ਬਹੁਤ ਜ਼ਿਆਦਾ ਬਰੀਕ ਹੋ ਜੇ। ਆਰਾਮ ਦੇ ਨਾਲ ਘੋਟਾਂਗੇ ਨਾ ਤੇ ਆਪਾਂ ਨੂੰ ਦਿਸਦਾ ਵੀ ਰਹੂਗਾ ਤੇ ਵਧੀਆ ਪੂਰਾ ਆਪਣਾ ਸਾਗ ਵਧੀਆ ਕਟੀਜੇਗਾ। ਸਾਗ ਆਪਾਂ ਘੋਟ ਲਿਆ ਤੇ ਹੁਣ ਇਸ ਦੇ ਵਿੱਚ ਨਾ ਆਪਾਂ ਆਲਣ ਪਾ ਲਾਂਗੇ। ਥੋੜ੍ਹਾ ਜਿਹਾ ਆਪਾਂ ਪਹਿਲਾਂ ਇਸ ਨੂੰ ਘੋਟਿਆ, ਆਲਣ ਪਾ ਕੇ ਹੁਣ ਆਪਾਂ ਇੱਕ ਵਾਰ ਇਸ ਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਬਲੈਂਡਰ ਦੇ ਨਾਲ ਫਿਰ ਇਹਨੂੰ ਇਸ ਤਰੀਕੇ ਬਲੈਂਡ ਕਰ ਲਾਂਗੇ ਤੇ ਇਸ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹ ਆਪਾਂ ਸਾਗ ਆਪਣਾ ਮਨਪਸੰਦ ਬਰੀਕ ਕਰ ਸਕਦੇ ਹਾਂ। ਜੇਕਰ ਵੱਧ ਸਾਗ ਹੋ ਜਾਵੇ ਨਾ ਬਰੀਕ, ਉਹ ਵਧੀਆ ਨਹੀਂ ਜੇ ਲੱਗਦਾ। ਥੋੜ੍ਹਾ ਜਿਹਾ ਦਰਦਰਾ ਜਿਹਾ ਕਰਕੇ ਹੋਵੇ ਸਾਗ, ਉਹ ਫਿਰ ਬਹੁਤ ਵਧੀਆ ਲੱਗਦਾ ਜੀ। ਤੇ ਆਰਾਮ ਦੇ ਨਾਲ ਕਰੋਗੇ ਨਾ ਸਾਗ ਫਿਰ ਬਹੁਤ ਵਧੀਆ ਕਟੀਜੇਗਾ। ਕਾਹਲੀ ਬਿਲਕੁਲ ਵੀ ਇੱਥੇ ਨਹੀਂ ਜੇ ਕਰਨੀ। ਤੇ ਇਹ ਜਿਹੜਾ ਸਾਗ ਹੈ ਆਪਣਾ ਵਧੀਆ ਕੁੱਟ ਕੇ ਤਿਆਰ ਹੋ ਗਿਆ ਹੈ।
ਹੁਣ ਆਪਾਂ ਗੈਸ ਔਨ ਕਰਕੇ ਨਾ ਸਿਮ ਕਰ ਦੇਣੀ ਹੈ। ਇਸ ਨੂੰ 10 ਤੋਂ 12 ਮਿੰਟ ਵਾਸਤੇ ਸਾਗ ਨੂੰ ਆਪਾਂ ਫੇਰ ਪਕਾਉਣਾ ਢੱਕ ਕੇ, ਤਾਂ ਕਿ ਇਸ ਦੀਆਂ ਛਿੱਟਾਂ ਨਾ ਉੱਡਣ, ਤੇ ਵਿੱਚੋਂ ਆਪਾਂ ਇਸ ਨੂੰ ਹਿਲਾਉਂਦੇ ਵੀ ਰਹਿਣਾ ਹੈ, ਕਿਉਂਕਿ ਆਪਾਂ ਇਸ ਦੇ ਵਿੱਚ ਆਲਣ ਪਾਇਆ ਤੇ ਉਹ ਆਟਾ ਆਪਣਾ ਹਾਲੇ ਕੱਚਾ ਹੈ ਤੇ ਚੰਗੀ ਤਰ੍ਹਾਂ ਆਟਾ ਵੀ ਪੱਕ ਜਾਏਗਾ ਤੇ ਆਟਾ ਇਸ ਸਾਗ ਦੇ ਵਿੱਚ ਚੰਗੀ ਤਰ੍ਹਾਂ ਰਚ ਵੀ ਜਾਏਗਾ। ਤੇ ਇਸ ਸਾਗ ਨੂੰ ਨਾ ਆਪਾਂ ਹਿਲਾਉਂਦੇ ਵੀ ਵਿੱਚੋਂ ਰਹਿਣਾ ਤਾਂ ਕਿ ਜਿਹੜਾ ਸਾਗ ਹੈ ਆਪਣਾ ਤਲੇ ਨੂੰ ਨਾ ਲੱਗੇ। ਤੇ ਇੱਥੇ ਆਪਾਂ ਹੁਣ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਦੇਸੀ ਘਿਓ ਆਪਾਂ ਲਿਆ ਹੈ ਤੇ ਦੇਸੀ ਘਿਓ ਦੇ ਵਿੱਚ ਜਿਹੜਾ ਸਾਗ ਨੂੰ ਤੜਕਾ ਲੱਗਿਆ ਬਹੁਤ ਹੀ ਸਵਾਦ ਲੱਗਦਾ ਜੀ। ਤੇ ਥੋੜ੍ਹਾ ਜਿਹਾ ਲਸਣ ਅਦਰਕ ਆਪਾਂ ਲਿਆ ਹੈ, ਕੱਦੂਕਸ ਕਰਕੇ ਅਦਰਕ ਲਿਆ ਤੇ ਲਸਣ ਨੂੰ ਆਪਾਂ ਬਰੀਕ ਕੱਟ ਲਿਆ ਹੈ। ਤੇ ਇਸ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ ਤਾਂ ਕਿ ਇਸ ਦੇ ਵਿੱਚੋਂ ਨਾ ਕੱਚਾ ਟੇਸਟ ਖਤਮ ਹੋ ਜਾਵੇ। ਸਾਗ ਨਾ ਖਾਣ ਦੇ ਤਰੀਕੇ ਸਾਰਿਆਂ ਦੇ ਅਲੱਗ-ਅਲੱਗ ਆਪੋ ਆਪਣੇ ਹੁੰਦੇ ਆ। ਕੋਈ ਬਿਨਾਂ ਤੜਕੇ ਤੋਂ ਸਾਗ ਨੂੰ ਪਸੰਦ ਕਰਦਾ ਹੈ, ਕੋਈ ਵਿੱਚ ਬਿਨਾਂ ਘਿਓ ਮੱਖਣ ਪਾਏ ਹੀ ਸਾਗ ਨੂੰ ਪਸੰਦ ਕਰਦੇ ਆ, ਤੇ ਕੋਈ ਇਕੱਲਾ ਮੱਖਣ ਪਾ ਕੇ ਹੀ ਖਾ ਲੈਂਦੇ, ਕੋਈ ਤੜਕੇ ਵਾਲਾ ਪਸੰਦ ਕਰਦੇ, ਆਪੋ ਆਪਣੀ ਪਸੰਦ ਹੁੰਦੀ। ਆਪਾਂ 2 ਚਮਚੇ ਦੇ ਕਰੀਬ ਇਸ ਦੇ ਵਿੱਚ ਨਾ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲਿਆ ਤੇ ਤੁਹਾਨੂੰ ਕੋਈ ਹੋਰ ਵੀ ਤੜਕਾ ਪਸੰਦ ਹੋਏ ਤੇ ਵਿੱਚ ਤੁਸੀਂ ਪਾ ਸਕਦੇ ਹੋ। ਵੈਸੇ ਤਾਂ ਜਿੰਨਾ ਸਿੰਪਲ ਸਾਗ ਦੇ ਵਿੱਚ ਆਪਾਂ ਤੜਕਾ ਲਾਵਾਂਗੇ ਨਾ, ਓਨਾ ਹੀ ਸਾਗ ਵੱਧ ਸਵਾਦ ਬਣ ਕੇ ਤਿਆਰ ਹੋਏਗਾ। ਇਸ ਦੇ ਵਿੱਚ ਹੁਣ ਕੱਚਾ ਟੇਸਟ ਖਤਮ ਹੋ ਗਿਆ ਤੜਕਿਆਂ ਦਾ, ਇਸ ਦੇ ਵਿੱਚ ਆਪਾਂ ਸਾਗ ਪਾ ਲਾਂਗੇ। ਸਾਗ ਆਪਣਾ ਵਧੀਆ ਪੱਕ ਕੇ ਤਿਆਰ ਹੋ ਗਿਆ। ਤੁਸੀਂ ਵੇਖੋ ਕਿੰਨਾ ਸੋਹਣਾ ਰੰਗ ਆਇਆ ਆਪਣੇ ਸਾਗ ਦਾ। ਬਹੁਤ ਹੀ ਵਧੀਆ ਆਪਣਾ ਜਿਹੜਾ ਸਾਗ ਹੈ, ਟੇਸਟੀ ਹੈ, ਸਵਾਦ ਬਣ ਕੇ ਤਿਆਰ ਹੋਇਆ ਜੀ। ਪੌਣੇ ਘੰਟੇ ਦੇ ਵਿੱਚ ਆਪਣਾ ਜਿਹੜਾ ਸਾਗ ਕੁੱਕਰ ਦੇ ਵਿੱਚ ਬਣ ਕੇ ਤਿਆਰ ਹੋਇਆ ਹੈ। ਬਹੁਤ ਹੀ ਵਧੀਆ। ਤੁਸੀਂ ਮੱਕੀ ਦੀ ਰੋਟੀ ਨਾਲ ਇਸ ਨੂੰ ਖਾਓ, ਸਿੰਪਲ ਕਣਕ ਦੀ ਰੋਟੀ ਨਾਲ ਖਾਓ, ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਬਿਲਕੁਲ ਵੀ ਖਾਣ ਵਾਲੇ ਨੂੰ ਪਹਿਚਾਣ ਨਹੀਂ ਹੋਏਗੀ ਕਿ ਇਹ ਆਪਾਂ ਤਾਵੜੀ ਦੇ ਵਿੱਚ ਸਾਗ ਨੂੰ ਬਣਾਇਆ ਜਾਂ ਫਿਰ ਕੁੱਕਰ ਦੇ ਵਿੱਚ ਬਣਾਇਆ। ਇਸੇ ਤਰੀਕੇ ਨਾਲ ਤੁਸੀਂ ਸਰੋਂ ਦਾ ਸਾਗ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਜੀ। ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਚੰਗੀ ਲੱਗੀ ਹੈ ਨਾ ਸਾਗ ਬਣਾਉਣ ਦੀ, ਫਿਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਤੁਸੀਂ ਕਿੱਥੋਂ ਦੇਖਦੇ ਪਏ ਹੋ ਤੇ ਤੁਹਾਨੂੰ ਕਿੱਦਾਂ ਦੀ ਮੇਰੀ ਵੀਡੀਓ ਲੱਗੀ, ਤੁਸੀਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਆ ਜੇ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।